ਹਾਂਜੀ, ਅੱਜ ਆਪਾਂ ਤੁਹਾਨੂੰ ਲੁਧਿਆਣੇ ਸ਼ਹਿਰ 'ਚ ਇੱਕ ਇਦਾਂ ਦੀ ਸ਼ਾਪ ਦੇ ਉੱਪਰ ਲੈ ਕੇ ਚੱਲਦੇ ਹਾਂ, ਜਿੱਥੋਂ ਤੁਹਾਨੂੰ ਅਰਬ ਦੇਸ਼ਾਂ ਦੇ ਇਤਰ, ਊਦ ਤੇ ਬ੍ਰਾਂਡਡ ਪਰਫਿਊਮ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਣਗੇ ਤੇ ਵਧੀਆ ਖੁਸ਼ਬੂ ਤੁਸੀਂ ਕਿਸੇ ਵੀ ਤਰ੍ਹਾਂ ਦੀ ਇਹਨਾਂ ਤੋਂ ਤਿਆਰ ਕਰਵਾ ਸਕਦੇ ਹੋ। ਤੁਸੀਂ ਪਹੁੰਚਣਾ ਨੇੜੇ ਅਰੋੜਾ ਪੈਲਸ ਲੁਧਿਆਣਾ, ਅਲਬਰੋਕ ਪਰਫਿਊਮ ਤੇ। ਆਜੋ ਸਾਰੀ ਆਪਾਂ ਗੱਲਬਾਤ ਕਰਦੇ ਹਾਂ ਤੇ ਰੀਲ ਨੂੰ ਵੱਧ ਤੋਂ ਵੱਧ ਸ਼ੇਅਰ ਕਰ।
ਜੀ, ਲੋਕਲ ਵੀ ਹੁੰਦਾ ਕੁਛ ਮਾਲ, ਪਰ ਜ਼ਿਆਦਾਤਰ ਮਾਲ ਜਿਹੜਾ ਸਾਡਾ ਦੁਬਈ ਦਾ ਹੈ।
ਓਕੇ ਓਕੇ ਠੀਕ ਆ ਜੀ। ਜਿਵੇਂ ਇਹ ਸਾਰੇ ਦੁਬਈ ਵਾਲੇ ਆ ਗਏ ਸਰ?
ਔਰ ਹਾਂਜੀ, ਇਹ ਦੁਬਈ ਵਾਲੇ ਆ ਗਏ ਸਰ। ਉਸ ਤੋਂ ਇਲਾਵਾ ਬਾਈ ਇੱਕ ਆ ਸਾਡਾ ਓਮਬਰੇ ਨੋਮੇਡ, ਇਹ LV ਦਾ ਪਰਫਿਊਮ ਆਉਂਦਾ 35,000 36,000 ਰੁਪਏ ਦੀ ਰੇਂਜ 'ਚ 100 ml ਦਾ।
ਹਾਂਜੀ। ਓਕੇ ਓਕੇ ਓਕੇ।
ਤੁਸੀਂ ਇਹ ਵੀ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ, ਸੇਮ ਡਿੱਟੋ ਫਰੈਗਰੈਂਸ ਬਣਾ ਕੇ ਦਵਾਂਗੇ, ਡਿੱਟੋ ਲਾਸਟਿੰਗ ਹੋਊਗੀ।
ਠੀਕ ਆ ਜੀ।
ਤੁਸੀਂ ਅਤਰ ਵੀ ਯੂਜ਼ ਕਰ ਸਕਦੇ ਹੋ ਇਹਦਾ, ਜੇ ਪਰਫਿਊਮ ਬਣਵਾਉਣਾ ਪਰਫਿਊਮ ਵੀ ਬਣਵਾ ਸਕਦੇ ਹੋ।
ਓਕੇ
ਦੇਖੋ ਤੁਸੀਂ ਰੂਮ ਵਾਸਤੇ ਇਲੈਕਟ੍ਰਿਕ ਬਰਨਰ, ਠੀਕ ਆ, ਇਹ ਤੁਹਾਨੂੰ ਲੈਂਪ ਦਾ ਕੰਮ ਵੀ ਦਊਗਾ।
ਓਕੇ। ਠੀਕ ਆ ਜੀ।
ਔਰ ਉਸ ਤੋਂ ਬਾਅਦ ਆਹ ਸੁੱਚ ਛੱਡ ਕੇ ਇਹਦਾ ਜਿਹੜਾ ਸਿਸਟਮ ਸਟਾਰਟ ਹੋ ਜੂ।
ਓਕੇ
ਦੇਖੋ ਕਿੰਨੀਆਂ ਕਿੰਨੀਆਂ ਸੋਹਣੀਆਂ ਬੋਤਲਾਂ ਨੇ, ਇਹ ਬੋਤਲਾਂ ਨੇ ਅਤਰ ਵਾਸਤੇ ਔਰ ਊਦ ਵਾਸਤੇ।
ਓਕੇ ਓਕੇ। ਠੀਕ ਆ ਜੀ।
ਆਹ ਦੇਖ, ਸਾਰਾ ਬੋਤਲਾਂ ਦਾ ਸਟਾਕ ਆ, ਖਾਲੀ ਬੋਟਲਸ ਕੋਈ ਵੀ ਰਿਫਿਲ ਕਰਵਾ ਸਕਦੇ ਹੋ ਤੁਸੀਂ ਗਿਫਟ ਪੈਕ ਵਾਸਤੇ।
ਠੀਕ ਆ ਜੀ। ਓਕੇ ਓਕੇ।